राजन के राजा, महाराजन के महाराजा, ऐसो राज छोड़ियो, दूजा कौन ध्याइए, राजन के राजा। देहो ਅਸੀਸਾਂ,
ਤੁਮ ਦੇਹੋ ਅਸੀਸਾਂ,
ਦੇਹੋ ਅਸੀਸਾਂ,
ਤੁਮ ਦੇਹੋ ਅਸੀਸਾਂ। ਹਮ ਬੈਠੇ, ਤੁਮ ਦੇਹੋ ਅਸੀਸਾਂ।
ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਂਤ ਜੱਛਨ ਉਪਜਾਇਓ।
ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਸੇਵਕਨ ਕੋ ਸਭ ਗੁਣ ਸੁਖ ਦੀਓ, ਸਤ੍ਰਨ ਕੋ ਪਲ ਮੋ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਨਤ, ਭਲੇ ਬੁਰੇ ਕੀ ਪੀਰ ਪਛਾਨਤ।
ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ।
ਹੈਲੋ।
ਆਪ ਜੀ ਦੇ ਪਾਵਨ ਪਵਿੱਤਰ ਤਾਪੇ ਸਥਾਨ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀ ਕੇ ਹਜੂਰ ਸ੍ਰੀ ਸੁਖਮਨੀ ਸਾਹਿਬ ਜੀ ਕੇ ਪਾਠ, ਸ਼ਬਦ ਚੌਂਕੀ ਚੌਪਈ ਸਾਹਿਬ, ਸ੍ਰੀ ਆਨੰਦ ਸਾਹਿਬ ਜੀ ਕੇ ਭੋਗ ਜੀ ਕੀ ਅਰਦਾਸ ਹੈ ਜੀ। ਭੁੱਲ ਚੁੱਕ ਮਾਫ ਕਰਨੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਜੀ, ਯਾਤਰਾ ਸਫਲ ਕਰਨੀ ਜੀ। ਸਭਨਾਂ ਦੀਆਂ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ ਜੀ। ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰਨਾ ਜੀ। ਸੱਚੇ ਪਾਤਸ਼ਾਹ ਜੀਓ ਮਹਾਰਾਜ। ਸਮੂਹ ਸਾਧ ਸੰਗਤ ਟਹਿਲੀਆਂ ਦੀ ਸ਼ੁਕਰਾਨੇ ਦੀ ਅਰਦਾਸ। ਆਪ ਜੀ ਕੇ ਹਜੂਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ, ਦਰ ਪ੍ਰਵਾਨ ਹੋਣ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਗਿਆ ਭਈ ਅਕਾਲ ਕੀ। ਸਭ ਸਿੱਖਨ ਕਾ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਬੋ ਚਹੈ। ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲेंगे, ਖੁਆਰ ਹੋਏ ਸਭ ਮਿਲेंगे। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਵੀਰ ਜੀ ਹੇਮਕੁੰਟ ਸਾਹਿਬ ਆਏ ਆ। ਹੁਣ ਇੱਧਰ ਕਹਿੰਦੇ ਆ ਵੀ ਦੂਜਾ ਵਾ ਮੰਦਿਰ ਆ ਲਕਸ਼ਮਣ ਜੀ ਦਾ, ਤੇ ਲਕਸ਼ਮਣ ਜੀ ਦਾ ਮੰਦਿਰ ਵੇਖ ਕੇ ਆਵਾਂਗੇ।
ਮੰਦਰ ਹੈਗਾ ਲక్ష్ਮਣ ਜੀ ਦਾ, ਉਹ ਵੀ ਆਪਾਂ ਦਰਸ਼ਨ ਕਰਾਂਗੇ। ਲక్ష్ਮੀ ਨਹੀਂ ਭਰਾਵਾ, ਲక్ష్ਮਣ ਜੀ ਦਾ, ਰਾਮ ਜੀ ਦੇ ਭਰਾ ਦਾ।
ਲਕਸ਼ਮਣ ਤੇ ਰਾਮ ਜੀ ਦੇ ਭਰਾ ਦਾ। ਤੇ ਆਪਾਂ ਹੇਮਕੁੰਟ ਆ ਵੇਖੋ, ਆ ਸਰੋਵਰ ਆ ਸਾਰਾ ਹੀ, ਬਹੁਤ ਹੀ ਠਰਿਆ ਪਾਣੀ ਆ। ਤੇ ਹੁਣ ਤੁਹਾਨੂੰ
ਘੰਟਾ ਵੀ ਹੋਣਾ ਹੀ ਹੋਣਾ ਵਾ। ਪਾਪਾ ਜਲਦੀ ਵੜਨਾ।
ਘੰਟਾ ਵਜਾ ਕੇ ਥੱਲੇ ਖਲੋਈ।
ਆਹਾ ਧੁੰਦ ਦੇ ਕਰਕੇ ਤਾਂ ਥੋੜਾ ਕਲੀਅਰ ਨਹੀਂ ਦਿਖ ਰਿਹਾ, ਉਦਾਂ ਤਾਂ ਕੈਮਰਾ ਤਾਂ ਬਹੁਤ ਸਾਫ਼ ਆ। ਪ੍ਰੋਬਲਮ ਆ। ਤੇ
Very popular.
ਆ ਵੇਖੋ ਪਾਪਾ ਜੀ। ਆਹ ਤੇ ਹੁਣ ਆਪਾਂ ਓ ਜਾਦੂ ਜਾਓ ਜਾਓ। ਚਲੋ ਜੀ, ਧੁੰਦ ਪੂਰੀ ਪੈ ਗਈ ਆ, ਹੁਣ ਥੱਲੇ ਜਾਣਾ ਆਪਾਂ। ਮੀਂਹ ਆ ਗਿਆ ਵਾ, ਹੇਮਕੁੰਟ ਸਾਹਿਬ ਤੋਂ ਤੁਰਨ ਲੱਗੇ ਆ ਤੇ ਮੀਂਹ ਆ ਗਿਆ ਵਾ। ਤੇ ਆਪਣੇ
ਪਿੱਛੇ ਹੋਣਾ। ਇਹ ਪਹਿਲਾਂ ਆਹ ਲਾ ਲਾ, ਉੱਥੇ ਜਾ, ਉੱਥੇ ਜਾ ਕੇ ਲਾਓ, ਉਹ ਥੱਲੇ ਜਾ ਕੇ ਲਾ ਲਾ, ਉਹ ਪਾੜਨੇ ਦਾ ਲਫਾਫਾ।
ਤੇ ਤੁਹਾਨੂੰ ਕਹਿਣ ਹੋਣ ਡਿਆ ਵੀ ਆ। ਤੇ ਸਾਰਿਆਂ ਨੇ ਰੇਨਕੋਟ ਪਾ ਲਏ ਆ।
ਬਸ ਚੱਲੇ ਹੁਣ ਆਪਾਂ, ਚੱਲੇ ਆ ਫਰੰਟ, ਚੱਲੇ ਆ।
ਚਲੋ ਚਲੋ ਸਰ, ਹਾਂ ਵੀਡੀਓ ਦੂਜੇ ਪਾਸੇ ਬਣਾ।
ਉਹ ਚਲੋ ਚਲੋ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਅਸੀਂ ਦੀ ਯਾਤਰਾ ਵਾਸਤੇ ਤੁਰੇ ਹਾਂ।
ਮੈਂ ਜ਼ੋਰ ਨਾ ਬੋਲ
ਅੱਜ ਸਾਡੀ ਯਾਤਰਾ ਸਤਿਗੁਰੂ ਨੇ ਸੰਪੂਰਨ ਕੀਤੀ ਆ।
ਮੈਂ ਨਾਲ ਹੋਇਆ।
ਮੱਥਾ ਟੇਕ ਕੇ ਦੁਪਹਿਰ ਦੀ ਅਰਦਾਸ ਸੁਣ ਕੇ ਤੇ ਅੱਜ ਅਸੀਂ ਵਾਪਸ ਚਾਲੇ ਪਾ ਰਹੇ ਹਾਂ। ਸਤਿਗੁਰੂ ਅੱਗੇ ਇਹੋ ਅਰਦਾਸ ਕੀਤੀ ਆ ਵੀ ਕੋਈ ਆਉਣ ਦੇ ਵਿੱਚ ਕੋਈ ਵਿਸ਼ੇਸ਼ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਦੇ ਦਿਓ। ਗਰੀਬ ਬੱਚੇ ਜਾਣ ਕੇ, ਨਾਦਾਨ ਜਾਣ ਕੇ ਮਾਫੀ ਦੇ ਦਿਓ।
10 ਨੂੰ ਵਾਪਸ
ਅਰਦਾਸ ਨੂੰ।
10 ਨੂੰ ਸੈਲਰੀ ਵਾਲੀ ਕੰਮ ਕਰਨਾ।
ਠੀਕ ਹੈ ਜੀ।
ਤੇਰਾ ਨਾਂ ਦਾਸ ਹੈ, ਤੇਰਾ ਨਾਂ ਤੇ ਜਾਦੂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਹਾਨੂੰ ਅਸੀਂ ਗੋਬਿੰਦ ਘਾਟ ਤੇ ਜਾ ਕੇ ਫਤਿਹ ਬੁਲਾਵਾਂਗੇ।
ਓਕੇ,
ਚਲੋ ਜੀ,
ਚਲੋ ਹੁਣ ਅੱਗੇ ਚੱਲੇ।
ਇੱਧਰ ਕਰ ਲਓ। ਚਲੋ ਆਇਓ। ਤੇ
ਮੇਰੀ ਫੋਟੋ ਨੇ ਵਿੱਚ।
ਉਹ ਤੇਰੀ ਭਲਾਈ ਹੋਵੇ ਭਾਈ। ਤੇ ਹੁਣ ਆਪਾਂ ਸਾਰੇ ਚੱਲੇ ਆ। ਆ ਵੇਖੋ ਟੀਮ ਪੂਰੀ ਤਿਆਰ ਹੋਈ। ਪਾਪਾ ਜੀ ਪਾ ਲਓ ਬਰਸਾਤੀ ਰੇਨਕੋਟ ਪਵਾਓ ਪਾਪਾ ਜੀ ਨੂੰ। ਤੇ ਮੀਂਹ ਬਹੁਤ ਤੇਜ਼ ਹੋ ਰਿਹਾ ਵਾ। ਤੇ ਆਪਣੇ
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ,
ਲਾ ਦੋ ਪੰਜ ਪੂਰੇ ਕਰ ਦਈਏ।
ਆਪਾਂ ਵੇਖ ਹੀ ਸਕਦੇ ਆ ਬਹੁਤ ਮੀਂਹ ਧੁੰਦ ਵੀ ਬਹੁਤ ਪਈ ਆ
ਪੰਜ ਪੰਜ ਦੋ ਹੋ ਗਿਆ,
ਉਤਰਦੇ ਉਤਰਦੇ ਕਰ ਦੇਣੇ ਆ।
ਤੇ ਧੁੰਦ ਦੇ ਵਿੱਚ ਕੁਛ ਦਿਖਣਾ ਨਹੀਂ ਆ।
ਦੋ ਹੋਏ ਆ।
ਹੁਣ ਤੁਹਾਨੂੰ ਦੱਸਾਂਗੇ ਅੱਗੇ ਜਾ ਕੇ, ਵਿਖਾਵਾਂਗੇ ਵੀਡੀਓ ਕੋਈ ਨਾ ਕੋਈ।
ਚੱਲ ਲਾ ਲਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਾ ਦੋ ਇੱਕ ਭਾਈ, ਇੱਕ ਲਾ ਦੋ, ਇੱਕ ਰਹਿ ਗਿਆ ਜੋ, ਇੱਕ ਲਾ ਦੋ।
ਦਿਖਾ ਹੁਣ ਇੱਧਰ, ਇੱਧਰ ਦਿਖਾ ਮੜਾ ਪਿੱਛੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੰਕਲ ਕਿੱਥੇ ਆ? ਉਧਰ ਤੇ ਚੱਲ ਗਏ।
ਚਲੋ ਜੀ, ਆ ਟੋਪੀ ਪਾਈ ਮੇਰੇ ਸਿਰ ਤੇ, ਟੋਪੀ ਪਾਈ।
ਖਲੋਇਆ ਤੂੰ ਭੱਜੇ ਜਾਂਦਾ ਗਾਂ।
ਉਹ ਪਾਪਾ ਦੇ ਮਾਸੜ, ਉਹ ਡੈਡੀ
ਆਓ ਚੱਲ ਗਏ ਗਾੜੀ ਗਾੜੀ।
ਰਾਜੂ ਅੰਕਲ,
ਇਹ ਬਾਂਹ ਕੇ ਲੈ
ਚਲ ਠੀਕ ਆ।
ਝੋਟੇ
ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਰਿਹਾ ਵਾ। ਤੇ ਆ ਵੇਖੋ, ਆਪਾਂ ਪੱਗ ਵੀ ਢੱਕ ਲਈ ਆਪਣੀ ਬਰਸਾਤੀ ਦੇ ਨਾਲ ਵੀ ਗਿੱਲੀ ਨਾ ਹੋ ਜੇ, ਕਿਉਂਕਿ ਆਪਣਾ ਸਫ਼ਰ ਹੀ ਬੜਾ ਵਾ।
ਇਹਨੇ ਮੇਰੇ ਵੀਰ ਨੇ ਵਿਛੜਨਾ ਨਹੀਂ, ਇਹਨਾਂ ਦੇ ਗਾੜੀ ਜਾ ਕੇ ਤੇ
ਤੇ ਆਪਾਂ ਬਰਸਾਤੀਆਂ ਪਾ ਲਈਆਂ ਵਾ ਤੇ ਤੁਹਾਨੂੰ ਵੀ ਤੁਸੀਂ ਵੇਖ ਸਕਦੇ ਜੇ ਕਿ ਮੀਂਹ ਪੈ ਰਿਹਾ ਵਾ ਤੇ ਬਹੁਤ ਮੌਸਮ ਤਾਂ ਬਹੁਤ ਠੰਡਾ ਵਾ।
ਅੱਗੇ ਦੇਖਣ ਨਹੀਂ ਡਈ ਵਿੱਚ ਹੁਣ।
ਤੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਆ ਬਹੁਤ ਜ਼ਿਆਦਾ ਗਰਮੀ ਸੀ। ਤੇ ਹੁਣ ਆਪਾਂ ਫੋਨ ਵੀ ਬੰਦ ਕਰਨ ਲੱਗੇ ਆ, ਮੀਂਹ ਪੈ ਰਿਹਾ ਵਾ ਤੇ ਬਾਅਦ ਵਿੱਚ ਵਲੌਗ ਗਿੱਲਾ ਹੋ ਜਾਣਾ, ਉਹ ਤੇਰਾ ਭਲਾ ਹੋਏ।
ਆਹ ਮੂੰਹ ਮੁੜ ਕੇ ਵਲੌਗ ਗਿੱਲਾ ਹੋ ਜਾਣਾ। ਤੇ ਬਾਤ ਕਰ ਡਿੱਗਣਾ ਪੈਂਦਾ ਤੂੰ ਲੱਗਾ।